ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਪਹਿਲੀ ਮਾਘ ਦੀ ਸੰਗਰਾਂਦ ਦੇ ਦਿਹਾੜੇ ਦੀਆਂ ਹਜ਼ੂਰ ਸ਼ਹਿਨਸ਼ਾਹ ਜੀ ਨੂੰ, ਸਾਰੀ ਹਰ ਸੰਗਤ ਨੂੰ ਕੋਟਨ ਕੋਟ ਵਧਾਈ ਹੋਵੇ। ਪਰਮੇਸ਼ਰ ਨੇ ਬਹੁਤ ਕਿਰਪਾ ਕੀਤੀ ਹੈ ਆਪ ਜੀ ਸਭ ਤੇ। ਪਹਿਲੀ ਵਾਰ ਮਾਤ ਲੋਕ ਦੇ ਵਿੱਚ ਉਹ ਕੋਇਆ ਜਿਹੜਾ ਕਦੇ ਬੋਲਣ ਵਿੱਚ ਨਹੀਂ ਆਇਆ, ਉਹ ਪਹਿਲੀ ਵਾਰ ਆ ਕੇ ਮਾਤ ਲੋਕ ਦੇ ਵਿੱਚ ਆ ਕੇ ਬੋਲਿਆ। 24 ਗ੍ਰੰਥਾਂ ਦੀ ਉਸਨੇ ਰਚਨਾ ਕੀਤੀ ਔਰ ਸਨਮੁਖ ਹੋ ਕੇ ਆਪ ਜੀ ਨਾਲ ਉਸਨੇ ਗੱਲ ਕੀਤੀ। ਪਰਮੇਸ਼ਰ ਨੇ ਪਹਿਲੀ ਵਾਰ ਆਪਣਾ ਜੋ ਪ੍ਰਗਟਾਵਾ ਕੀਤਾ, ਉਸ ਤੋਂ ਪਹਿਲਾਂ ਪਰਮਾਤਮਾ ਨੇ 5 ਜੇਠ 18 ਮਈ 1948 ਵਿਕਰਮੀ ਰਾਤ ਦੇ 10:30 ਵਜੇ ਘਵਿੰਡ ਦੀ ਧਰਤੀ ਤੇ ਉੱਥੇ ਦੇਹ ਧਾਰਨ ਕੀਤੀ। ਉੱਥੇ 52 ਸਾਲ ਤੱਕ ਪਰਮਾਤਮਾ ਨੇ ਆਪਣਾ ਕਾਰਿਆ ਕੀਤਾ। ਰਾਮ ਕ੍ਰਿਸ਼ਨ ਦਾ ਲੈਣਾ ਦੇਣਾ ਉਹ ਦਿੱਤਾ। ਬਲ ਬਾਵਨ ਦਾ ਜਿਹੜਾ ਲੈਣਾ ਦੇਣਾ ਸੀ ਉਹ ਵੀ ਦਿੱਤਾ। ਔਰ ਪਰਮੇਸ਼ਰ ਨੇ ਠੀਕ 52 ਸਾਲ ਦੇ ਬਾਅਦ ਜਾ ਕੇ ਉਹ ਜੋਤ ਕਿੱਥੇ ਜਾ ਕੇ ਸਮਾ ਗਈ? ਅਕਾਲ ਪੁਰਖ ਦੇ ਵਿੱਚ, ਸੱਚਖੰਡ। ਜਦੋਂ ਤੱਕ 52 ਸਾਲ ਬੂਟਾ ਨਾ ਗਿਆ ਪੱਕ, ਉਦੋਂ ਤੱਕ ਨਿਰਗੁਣ ਆਪਣੀ ਖੋਲ੍ਹੀ ਨਾ ਅੱਖ। ਜਦੋਂ ਉਹ ਨਿਰਗੁਣ ਨੇ ਆਪਣੀ ਅੱਖ ਖੋਲ੍ਹੀ ਤਾਂ ਉਸ ਵੇਲੇ ਇਹ ਜ਼ਮੀਨ, ਆਸਮਾਨ, ਬੂਟੇ, ਕਾਈਆਂ ਸਾਰੀਆਂ ਬੋਲੀਆਂ। ਔਰ ਜਿੰਨੇ ਲੈਣੇ ਦੇਣੇ ਸੀ ਉਹ ਪਰਮਾਤਮਾ ਨੇ ਆ ਕੇ ਪੂਰੇ ਕੀਤੇ। ਆਪ ਜੀ ਨੂੰ ਸ਼ਬਦੀ ਜੈਕਾਰਾ ਦਿੱਤਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਪਰਮਾਤਮਾ ਹੰਗਾਤਮਾ ਮਹਾਰਾਜ, ਉਹ ਰਾਜਿਆਂ ਦਾ ਰਾਜਾ ਸ਼ੇਰ ਸਿੰਘ, ਉਹ ਇੱਕ ਸਮਰੱਥ ਤਾਕਤ ਆ, ਉਹ ਪਾਵਰ ਆ ਸਾਰੇ ਸੰਸਾਰ ਨੂੰ ਭੈ ਦੇ ਵਿੱਚ ਰੱਖਣ ਵਾਲੀ। ਕੋਈ ਤਨ ਵਜੂਦ ਦੇਹ ਨਹੀਂ, ਵਿਸ਼ਨੂੰ, ਉਹ ਸਵੈਮ ਆਪ ਪ੍ਰਤਿਪਾਲਕ ਉਹ ਪਰਮਾਤਮਾ ਆ, ਉਹ ਕੋਟਨ ਕੋਟ ਵਿਸ਼ਨੂੰ ਬਣਾ ਸਕਦਾ, ਤਿਆਰ ਕਰ ਸਕਦਾ, ਇਹ ਸਾਰੇ ਗੁਣਾਂ ਨੂੰ ਰੱਖਣ ਵਾਲਾ। ਇਸ ਕਰਕੇ ਉਸ ਦੀ ਆਪਾਂ ਕੀ ਕਰਦੇ ਹਾਂ? ਜੈ ਕਰਦੇ ਹਾਂ। ਸੋ ਹਰ ਸੰਗਤ ਜੀਓ, ਪਰਮਾਤਮਾ ਆਦਿ ਜੁਗਾਦਿ ਇੱਕ ਆ, ਇੱਕ ਹੀ ਰਹਿਣਾ। ਔਰ ਲਿਖਤ ਦੇ ਵਿੱਚ ਆਉਂਦਾ, ਪਹਿਲੀ ਮਾਘ ਸ਼ਹਿਨਸ਼ਾਹੀ ਸੰਮਤ 10 ਹਰਿ ਭਗਤ ਦਵਾਰ ਜੇਠੂਵਾਲ, ਜ਼ਿਲ੍ਹਾ ਅੰਮ੍ਰਿਤਸਰ, ਰਾਤ ਦੇ ਸਮੇਂ ਇਹ ਵਿਹਾਰ ਹੋਇਆ। ਪਹਿਲੀ ਮਾਘ ਕੀ ਗੱਲ ਕਰਦਾ? ਪਹਿਲੀ ਮਾਘ ਕਹੇ ਜਨ ਭਗਤੋ, ਪ੍ਰਭ ਚਰਨ ਧੂੜ ਕਰੋ ਇਸ਼ਨਾਨਾ। ਕੌਣ ਕਹਿ ਰਿਹਾ? ਪਹਿਲੀ ਮਾਘ ਕਹਿ ਰਿਹਾ। ਕਿਹਨਾਂ ਨੂੰ ਕਹਿ ਰਿਹਾ? ਜਨ ਭਗਤਾਂ ਨੂੰ, ਸਾਨੂੰ ਕਹਿ ਰਿਹਾ। ਕੀ ਕਹਿ ਰਿਹਾ? ਪ੍ਰਭ ਦੇ ਚਰਨ ਧੂੜ ਕਰੋ ਇਸ਼ਨਾਨਾ। ਪਹਿਲੀ ਵਾਰ ਪ੍ਰਭ ਨੇ ਮਾਤ ਲੋਕ ਦੇ ਵਿੱਚ ਆਪਣਾ ਚਰਨ ਰੱਖਿਆ ਤੇ ਜਦੋਂ ਚਰਨ ਰੱਖਿਆ ਤੇ ਇਹ ਮਾਘ ਮਹੀਨਾ ਵੀ ਬੋਲਿਆ, ਮੱਘਰ ਵੀ ਬੋਲਿਆ, ਫੱਗਣ ਬੋਲੇ, ਸਾਰੇ ਮਹੀਨੇ ਵੀ ਬੋਲੇ, ਧਰਤੀ ਵੀ ਬੋਲੀ ਉਸ ਵੇਲੇ। ਪਹਿਲਾਂ ਕੋਈ ਵੇਰਵਾ ਨਹੀਂ ਹੈ ਬੋਲਣ ਦਾ। ਪ੍ਰਭ ਚਰਨ ਧੂੜ ਕਰੋ ਇਸ਼ਨਾਨਾ। ਜੇ ਉਸ ਦੇ ਅਸੀਂ ਚਰਨ ਧੂੜ ਇਸ਼ਨਾਨ ਕਰ ਲੈਨੇ ਹਾਂ, ਜਗਤ ਤੀਰਥ ਦੀ ਲੋੜ ਰਹੇ ਨ ਰਾਈਆ। ਫਿਰ ਆਪ ਜੀ ਨੂੰ, ਜਨ ਭਗਤਾਂ ਨੂੰ ਜਗਤ ਤੀਰਥਾਂ ਤੇ ਜਾਣ ਦੀ ਲੋੜ ਨਹੀਂ ਰਹਿ ਜਾਂਦੀ। ਅੰਤਰ ਆਤਮ ਧਰੋ ਧਿਆਨਾ। ਧਿਆਨ ਕਿਸ ਤਰ੍ਹਾਂ ਧਰਨਾ? ਅਜੇ ਹੁਣੇ ਮੇਰੇ ਵੀਰ ਨੇ ਗੱਲ ਦੱਸੀ ਹੈ ਵੀ ਚਰਨਪ੍ਰੀਤ ਨੇ, ਉਹ ਕਿਸ ਤਰ੍ਹਾਂ, ਹੁਣ ਤਾਂ ਪ੍ਰਭ ਦੇ ਚਰਨ ਹੈ ਹੀ ਨਹੀਂ ਸਨਮੁਖ, ਪਹਿਲਾਂ ਸਨਮੁਖ ਸੀ, ਹੁਣ ਕਿਸ ਤਰ੍ਹਾਂ ਕਰੋਗੇ? ਅੰਤਰ ਆਤਮ ਕਰੋ ਧਿਆਨਾ, ਜਗਤ ਅਖ ਨਾ ਕੋਇ ਚਤੁਰਾਈਆ। ਇਸ ਤਰ੍ਹਾਂ ਹੋਣਗੇ ਉਹਦੇ ਚਰਨਾਂ ਦਾ ਜੋ ਇਸ਼ਨਾਨ ਹੋਵੇਗਾ, ਉਹ ਕਿਸ ਤਰ੍ਹਾਂ ਹੋਵੇਗਾ? ਜਗਤ ਅਖ ਨਾ ਕੋਈ ਚਤੁਰਾਈਆ, ਸੰਸਾਰ ਤੋਂ ਟੁੱਟ ਕੇ, ਸੰਸਾਰ ਤੋਂ ਪਰੇ ਹੋ ਕੇ। ਜੈਕਾਰੇ ਵੀ ਲਾਣੇ ਆ ਤਾਂ ਪਿਆਰਿਓ, ਸੰਸਾਰ ਤੋਂ ਹਟ ਕੇ ਜੈਕਾਰੇ ਲੱਗਣੇ ਆ। ਜਗਤ ਅਖ ਨਾ ਕੋਈ ਚਤੁਰਾਈਆ, ਮਿਲੇ ਮੇਲ ਸ਼੍ਰੀ ਭਗਵਾਨਾ, ਹਰ ਕਰਤਾ ਧੁਰ ਦਰਗਾਹੀਆ। ਜੇ ਅੰਦਰ ਆਤਮਾ ਤੋਂ ਧਿਆਨ ਕਰਕੇ ਉਹਦੇ ਚਰਨਾਂ ਤੇ ਨਮਸਕਾਰ ਕਰਾਂਗੇ ਤੇ ਫਿਰ ਅੱਗੋਂ ਕੌਣ ਮਿਲੇਗਾ? ਸ਼੍ਰੀ ਭਗਵਾਨ। ਜੋ ਆਦਿ ਜੁਗਾਦਿ ਕਾਨਾ, ਜੋ ਕ੍ਰਿਸ਼ਨ ਨੇ ਵੀ ਕਹਿ ਕੇ ਆਇਆ ਸੀ, ਮੇਰਾ ਉਹ ਕਾਨ੍ਹਾਂ ਦਾ ਕਾਨ ਆਵੇਗਾ। ਜੇ ਅਸੀਂ ਇਸ ਤਰ੍ਹਾਂ ਉਸ ਦੇ ਚਰਨਾਂ ਤੇ ਨਮਸਕਾਰ ਕਰ ਲਾਂਗੇ ਅੰਦਰ ਆਤਮਾ ਤੋਂ, ਫਿਰ ਕੀ ਹੋਵੇਗਾ? ਕੌਣ ਮਿਲੇਗਾ? ਜੋ ਆਦਿ ਜੁਗਾਦਿ ਕਾਨਾ ਸ਼ਾਹੋ ਭੂਪ ਨੂਰ ਇਲਾਹੀਆ।
ਜੋ ਦੇਵੇ ਨਾਮ ਨਿਧਾਨਾ, ਵਸਤ ਅਮੂਲ ਅਤੂਲ ਵਰਤਾਈਆ। ਚਰਨ ਪ੍ਰੀਤੀ ਬਖਸ਼ੇ ਵਿੱਚ ਜਹਾਨਾ। ਚਰਨ ਪ੍ਰੀਤੀ ਬਖਸ਼ੇ ਵਿੱਚ ਜਹਾਨਾ, ਇਸ ਜਹਾਨ ਦੇ ਵਿੱਚ ਤੁਹਾਨੂੰ ਉਹ ਚਰਨਾਂ ਦੀ ਛੋਹ ਦੇਗਾ, ਅੱਜ ਵੀ ਦੇਗਾ। ਪਰ ਲੈਣੀ ਕਿਸ ਤਰ੍ਹਾਂ, ਇਹ ਆਪ ਜੀ ਨੇ ਹੁਣੇ ਸਰਵਣ ਕੀਤਾ ਅੰਦਰ ਤੋਂ। ਚਰਨ ਪ੍ਰੀਤੀ ਬਖਸ਼ੇ ਵਿੱਚ ਜਹਾਨਾ, ਸਿਰ ਸਿਰ ਆਪਣਾ ਹੱਥ ਟਿਕਾਈਆ। ਜੋ ਜੁਗ ਜੁਗ ਖੇਲ ਖਿਲਾਨਾ, ਸਤਯੁਗ ਤ੍ਰੇਤਾ ਦੁਆਪਰ ਕਲਯੁਗ ਮੇਲਾ ਮੇਲੇ ਚਾਈਂ ਚਾਈਆ। ਫਿਰ ਉਹ ਮੇਲ ਮੇਲ ਲੈਂਦਾ, ਚਾਈਂ ਚਾਈਂ ਮੇਲ ਮੇਲ ਲੈਂਦਾ। ਕੌਣ ਆ? ਜੋ ਜਿਸ ਨੇ ਸਤਯੁਗ ਤ੍ਰੇਤਾ ਦੁਆਪਰ ਦੇ ਵਿੱਚ ਜਿਹੜੇ ਸੀ ਖੇਲ ਖੇਲੇ ਸੀ, ਉਹ ਕਾਨ੍ਹਾਂ ਦਾ ਕਾਨ੍ਹ ਆਪਣਾ ਮੇਲ ਫਿਰ ਆਪ ਮੇਲ ਲੈਂਦਾ ਆਪਣੇ ਭਗਤ ਨਾਲ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਾਰ, ਹਰ ਵੱਡਾ ਵੱਡ ਵਡਿਆਈਆ। ਮਾਘ ਕਹੇ ਜਨ ਭਗਤੋ। ਇਹ ਫਿਰ ਗੱਲ ਕੌਣ ਕਹਿ ਰਿਹਾ? ਇਹ ਮਾਘ ਹੀ ਗੱਲ ਕਰ ਰਿਹਾ। ਪਹਿਲਾਂ ਵੀ ਆਪ ਜੀ ਨਾਲ ਇਹ ਵਿਸਤਾਰ ਕੀਤਾ ਸੀ ਕਿ ਅੱਜ ਤੱਕ ਇਹ ਨਹੀਂ ਹੋਇਆ ਕਿ ਮਾਘ ਮਹੀਨਾ ਵੀ ਬੋਲਿਆ, ਮੱਘਰ ਮਹੀਨਾ ਵੀ ਬੋਲਿਆ, ਪੋਹ ਮਹੀਨਾ ਵੀ ਬੋਲਿਆ, ਸਾਰੇ ਮਹੀਨੇ ਬੋਲੇ, ਧਰਤੀ ਬੋਲੀ, ਆਸਮਾਨ ਬੋਲਿਆ, ਜੀਵ ਜੰਤੂ ਬੋਲੇ, ਪੰਛੀ ਬੋਲੇ। ਇਹ ਮਾਘ ਮਹੀਨਾ ਫਿਰ ਕੀ ਗੱਲ ਕਰਦਾ? ਮਾਘ ਕਹੇ ਜਨ ਭਗਤੋ ਪ੍ਰਭ ਚਰਨ ਧੂੜੀ ਕਰੋ ਮਜਨ। ਕਿਸ ਤਰ੍ਹਾਂ ਕਰਨੀ ਸੀ? ਅੰਦਰ ਤੋਂ। ਦੁਰਮਤ ਮੈਲ ਗਵਾਈਆ, ਘਰ ਸੁਆਮੀ ਵੇਖੋ ਸੱਜਣ, ਹਰ ਕਰਤਾ ਅਗੰਮ ਅਥਾਈਆ। ਉਹਨੂੰ ਕਿੱਥੇ ਲੱਭੋ? ਆਪਣੇ ਘਰ ਦੇ ਵਿੱਚ ਲੱਭ ਲਓ ਉਸ ਨੂੰ, ਪਰਮਾਤਮਾ ਨੂੰ। ਉਹ ਕਿਤੇ ਦੂਰ ਨਹੀਂ ਹੈ। ਅਸੀਂ ਦੂਰ ਹਾਂ, ਬਟ ਉਹ ਸਾਡੇ ਜਮੇ ਨੇੜੇ ਆ। ਘਰ ਸੁਆਮੀ ਵੇਖੋ ਸੱਜਣ, ਹਰ ਕਰਤਾ ਅਗੰਮ ਅਥਾਈਆ। ਜਿਸ ਦੇ ਪਿਆਰ ਵਿੱਚ ਸ਼ਬਦ ਅਨਾਦੀ ਨਾਦ ਵੱਜਣ, ਅਨੁਰਾਗੀ ਰਾਗ ਸੁਣਾਈਆ। ਅਨੁਰਾਗੀ ਉਹ ਫਿਰ ਰਾਗ ਸੁਣਾਈਆ। ਜੇ ਅਸੀਂ ਉਹਨੂੰ ਅੰਦਰ ਤੋਂ ਪਾ ਲੈਂਦੇ ਹਾਂ, ਯਾਦ ਕਰਦੇ ਹਾਂ ਪਰਮਾਤਮਾ ਨੂੰ, ਉਹ ਅੱਜ ਵੀ ਉਸ ਤਰ੍ਹਾਂ ਹੀ ਮਿਲਦਾ ਹੈ। ਕੂੜ ਵਿਕਾਰੇ ਭਾਂਡੇ ਭੱਜਣ, ਭਰਮ ਭਰਾਤ ਰਹੇ ਨਾ ਰਾਈਆ। ਉਹ ਸਭ ਦਾ ਪਰਦੇ ਕੱਜਣ, ਸਿਰ ਸਿਰ ਹੱਥ ਟਿਕਾਈਆ।
ਉਹ ਫਿਰ ਤੁਹਾਡੇ ਕੀ ਕੱਜਦਾ? ਪਰਦੇ ਕੱਜਦਾ, ਸਿਰ ਤੇ ਫਿਰ ਉਹ ਹੱਥ ਵੀ ਰੱਖਦਾ। ਪਰ ਮਿਲਣਾ ਕਿਸ ਤਰ੍ਹਾਂ ਹੈ? ਹੁਣ ਉਹ ਗੱਲ ਨਹੀਂ ਜਦੋਂ ਪਰਮਾਤਮਾ ਨੇ ਸਨਮੁਖ ਹੋ ਕੇ ਤੁਹਾਡੇ ਨਾਲ ਗੱਲ ਕੀਤੀ, ਬਟ ਹੁਣ ਪਰਮਾਤਮਾ ਨੇ ਕਿਸ ਤਰ੍ਹਾਂ ਗੱਲ ਕੀਤੀ, ਤੁਸੀਂ ਮੈਨੂੰ ਅੰਦਰੋਂ ਯਾਦ ਕਰਿਓ ਤੇ ਮੈਂ ਤੁਹਾਨੂੰ ਮਿਲਣ ਵਾਸਤੇ ਵੀ ਆ ਜਾਵਾਂਗਾ। ਉਹ ਸਭ ਦਾ ਪਰਦੇ ਕੱਜਣ, ਸਿਰ ਸਿਰ ਹੱਥ ਟਿਕਾਈਆ। ਜਿਸ ਦੇ ਆਤਮ ਦੀਪਕ ਜੋਤੀ ਜਗਣ, ਲੱਖ 84 ਡਗਮਗਾਈਆ। ਉਹ ਨਾਉ ਨਿਰੰਕਾਰਾ ਦੇਵਨਹਾਰਾ ਸ਼ਗਨ, ਵਸਤ ਸੱਚ ਵਰਤਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਾਰ, ਸੱਚ ਕਰਨੀ ਕਾਰ ਕਮਾਈਆ। ਸਰਬ ਆਤਮਾ ਦਾ ਪਰਮਾਤਮਾ ਆਪ ਗੱਲ ਕਰ ਰਿਹਾ। ਪਹਿਲੀ ਮਾਘ ਕਹੇ, ਇਹ ਗੱਲ ਸਾਰੀ ਮਾਘ ਹੀ ਗੱਲ ਕਰ ਰਿਹਾ। ਪਹਿਲੀ ਮਾਘ ਕਹੇ ਭਗਤੋ, ਪ੍ਰਭੂ ਨੂੰ ਕਰੋ ਨਿਮਸ਼ਕਾਰ। ਆਪਣੇ ਪ੍ਰਭੂ ਨੂੰ ਨਮਸਕਾਰ ਕਰੋ। ਡੰਡਾਵਤ ਬੰਦਨਾ ਵਿੱਚ ਸੀਸ ਨਿਵਾਈਆ। ਜਿਸ ਦਾ ਲੈਣਾ ਨਾਲ ਪੈਗੰਬਰਾਂ ਗੁਰ ਅਵਤਾਰ। ਭਗਤਾਂ ਭਗਤੀ ਨਾਲ ਵਡਿਆਈਆ। ਜਿਸ ਦਾ ਖੇਲ ਸਦਾ ਜੁਗ ਚਾਰ, ਸਤਜੁਗ ਤ੍ਰੇਤਾ ਦੁਆਪਰ ਕਲਯੁਗ ਆਪਣਾ ਰੰਗ ਰੰਗਾਈਆ। ਜਿਸ ਦਾ ਵਕਤ ਸੁਹੰਜਣਾ ਸੋਹਣਾ ਵਿੱਚ ਸੰਸਾਰ। ਜਿਸ ਦਾ ਲੈਣਾ ਦੇਣਾ ਕਿਸ ਦੇ ਨਾਲ ਸੀ? ਗੁਰੂ ਅਵਤਾਰਾਂ ਪੀਰਾਂ ਪੈਗੰਬਰਾਂ ਦੇ ਨਾਲ। ਬਟ ਹੁਣ ਉਹ ਪਰਮਾਤਮਾ ਕਿੱਥੇ ਆ ਗਿਆ? ਸੰਸਾਰ ਦੇ ਵਿੱਚ ਆ ਗਿਆ, ਭਗਤਾਂ ਦੇ ਵਿੱਚ ਵਿਚਰਨ ਵਾਸਤੇ ਆ ਗਿਆ ਉਹ ਰੱਬ ਪਰਮਾਤਮਾ। ਜਿਸ ਦਾ ਵਕਤ ਸੁਹੰਜਣਾ ਸੋਹਣਾ ਵਿੱਚ ਸੰਸਾਰ, ਸੰਸਾਰੀ ਭੰਡਾਰੀ ਸ਼ਿੰਗਾਰੀ ਵੇਖਣ ਨੈਣ ਉਠਾਈਆ। ਉਹਦਾ ਹੁਣ ਭਗਤਾਂ ਦੇ ਨਾਲ ਆ ਗਿਆ, ਮਾਤ ਲੋਕ ਦੇ ਵਿੱਚ ਆ ਗਿਆ, ਸੰਸਾਰ ਦੇ ਵਿੱਚ ਆ ਗਿਆ, ਬਟ ਹੁਣ ਸੰਸਾਰੀ ਭੰਡਾਰੀ ਸ਼ਿੰਗਾਰੀ ਵੇਖਣ ਨੈਣ ਉਠਾਈਆ। ਕਿ ਕਿਸ ਤਰ੍ਹਾਂ ਦੀ ਇਹ ਪਰਮਾਤਮਾ ਨੇ ਖੇਡ ਕੀਤੀ ਮਾਤ ਲੋਕ ਦੇ ਵਿੱਚ। ਉਸ ਦਾ ਲੇਖਾ ਅਪਰ ਅਪਾਰ, ਅਪਰੰਪਰ ਸੁਆਮੀ ਆਪਣੇ ਹੱਥ ਰਖਾਈਆ।
ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ ਵਰ ਸੱਚ ਦਾ ਹੁਕਮ ਇੱਕ ਵਰਤਾਈਆ। ਪਹਿਲੀ ਮਾਘ ਕਹੇ ਸਭ ਦਾ ਮਿੱਤਰ ਪਿਆਰਾ ਇੱਕੋ ਧਣੀ। ਸਭ ਦੇ ਮਿੱਤਰ ਪਿਆਰੇ ਕਿੰਨੇ ਆ ਸੱਜਣੋ? ਉਹ ਇੱਕ ਆ। ਸਰੀਰ ਉਹ ਲੱਖ ਬਣਾ ਦੇਵੇ, ਬਟ ਉਹ ਪਰਮਾਤਮਾ ਇੱਕ ਹੀ ਇੱਕ ਆ ਪਰਮਾਤਮਾ। ਆਦਿ ਵਿੱਚ ਤੇ ਜੁਗਾਦ ਵਿੱਚ ਵੀ ਇੱਕ ਆ ਪਰਮਾਤਮਾ। ਮਾਘ ਕਹੇ ਸਭ ਦਾ ਮਿੱਤਰ ਪਿਆਰਾ ਇੱਕੋ ਧਣੀ, ਜੋ ਤਨ ਵਜੂਦਾਂ ਕਰੇ ਸਫਾਈਆ। ਜਿਸ ਸੰਦੇਸ਼ਾ ਦਿੱਤਾ ਸਿੰਘ ਮਣੀ। ਕਿਹਨੂੰ ਦਿੱਤਾ ਸੰਦੇਸ਼ਾ? ਮਣੀ ਸਿੰਘ ਨੂੰ ਵੀ ਸੰਦੇਸ਼ਾ ਦਿੱਤਾ ਸੀ। ਕੀ ਸੰਦੇਸ਼ ਦਿੱਤਾ ਸੀ? ਮਨ ਮਨਸਾ ਬਾਹਰ ਦਰੜਾਈਆ। ਉਹ ਪੁਰਖ ਅਕਾਲਾ ਵੱਡ ਧੰਨ ਧਣੀ, ਧਨਾਢ ਇੱਕ ਅਖਵਾਈਆ। ਜੋ ਬਸੇ ਬਿਨਾ ਛੱਪਰ ਛੰਨੀ, ਮਹਿਲ ਅਟਲ ਨਾ ਕੋਈ ਰਖਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ ਵਰ ਸੱਚ ਦੀ ਕਰਨੀ ਕਾਰ ਕਮਾਈਆ। ਮਣੀ ਸਿੰਘ ਕਹੇ ਮੇਰਾ ਪਿਛਲਾ ਸ਼ਬਦ ਬਿਆਨਾ, ਸ਼ਬਦੀ ਧਾਰ ਜਣਾਈਆ। ਕਿਹੜਾ ਉਸ ਦਾ ਬਿਆਨ ਆ ਸ਼ਬਦ ਸੰਤ ਮਣੀ ਸਿੰਘ ਜੀ ਦਾ? ਨਾ ਜਿਸਮ ਰਿਹਾ ਨਾ ਜਗਤ ਜਿਸਮਾਨਾ, ਤਨ ਵਜੂਦ ਨਾ ਕੋਈ ਵਡਿਆਈਆ। ਨਾ ਰਸਨਾ ਰਸ ਰਿਹਾ ਤਰਾਨਾ, ਜਿਹਵਾ ਗੁਣ ਨਾ ਕੋਈ ਸੁਣਵਾਈਆ। ਸ਼ਬਦ ਹੁਕਮ ਸ਼੍ਰੀ ਭਗਵਾਨਾ। ਕੀ ਸ਼ਬਦ ਭਗਵਾਨ ਦਾ ਆਇਆ ਉਸ ਨੂੰ? ਹਰ ਭਗਵਾਨ ਰਿਹਾ ਦ੍ਰਿੜਾਈਆ, ਜੋ ਨਿਰਗੁਣ ਧਾਰ ਪਹਿਨ ਕੇ ਬਾਣਾ। ਇਹ ਕਿਹਨੂੰ ਜਨਾਈ ਕਰਾਈ? ਮਣੀ ਸਿੰਘ ਨੂੰ ਸ਼ਬਦੀ ਧਾਰ ਜਨਾਈ ਕਰਾਈ ਕਿ ਉਹ ਪਰਮਾਤਮਾ ਕਿਸ ਤਰ੍ਹਾਂ ਆਊਗਾ? ਪਹਿਨ ਕੇ, ਬਾਣਾ ਪਹਿਨ ਕੇ ਆਊਗਾ। ਜੋ ਨਿਰਗੁਣ ਧਾਰ ਪਹਿਨ ਕੇ ਬਾਣਾ, ਖੇਲੇ ਖੇਲੇ ਖੇਲ ਚਾਈ ਚਾਈਆ। ਸੰਤ ਮਣੀ ਸਿੰਘ ਕਹੇ ਮੈਂ ਪ੍ਰੇਮ ਦਾ ਬਚਨ ਸੁਣਾਉਣਾ, ਖੁਸ਼ੀਆਂ ਰਾਗ ਦ੍ਰਿੜਾਈਆ। ਪ੍ਰੇਮ ਦਾ ਬਚਨ ਸੁਣਾਉਣਾ ਖੁਸ਼ੀਆਂ ਦੇ ਵਿੱਚ। 9 ਮਾਘ ਦਾ ਵਕਤ ਹੋਵੇ ਸੁਹਾਣਾ, ਸੋਹਣੀ ਵਜੇ ਵਧਾਈਆ।
ਕ੍ਰਿਸ਼ਨ ਦਾ ਲੇਖਾ ਪੂਰ ਕਰਾਉਣਾ, ਜੋ ਕਾਹਨ ਗਿਆ ਦਰੜਾਈਆ। ਇਹ ਮਣੀ ਸਿੰਘ ਅੱਗੇ ਗੱਲ ਦੱਸ ਰਿਹਾ। ਕ੍ਰਿਸ਼ਨ ਦਾ ਲੇਖਾ ਪੂਰ ਕਰਾਉਣਾ, ਜੋ ਕਾਹਨ ਗਿਆ ਦਰੜਾਈਆ। ਜਮਨਾ ਕਹੇ ਮੇਰਾ ਲੈਣਾ ਪੁਰਾਣਾ, ਪੂਰਬ ਆਸ ਰਖਾਈਆ। ਮੈਂ ਰਾਹ ਤੱਕਾਂ ਕਵਣ ਵੇਲੇ ਆਵੇ ਜਵਾਨਾ। ਇਹ ਰਾਹ ਦੇਖਦੇ ਸੀ, ਉਹ ਕਦੋਂ ਆਊਗਾ ਪਰਮਾਤਮਾ। ਜੋਬਨਵੰਤਾ ਤੁਰ ਦਰਗਾਹੀਆ, ਜਿਸ ਦੀ ਖਾਤਰ ਧਰਨੀ ਉੱਤੇ ਲਾਇਆ ਨਿਸ਼ਾਨਾ, ਨਿਸ਼ਾਨ ਵੇਖਣ ਕੋਈ ਨਾ ਪਾਈਆ। ਮਣੀ ਸਿੰਘ ਕਹੇ ਮੈਂ ਉਸ ਨੂੰ ਸੀਸ ਝੁਕਾਉਣਾ। ਮੈਂ ਸੀਸ ਵੀ ਉਸੇ ਨੂੰ ਹੀ ਝੁਕਾਉਣਾ, ਜਿਸ ਲਈ ਆਪ ਜੀ ਨੇ ਹੁਣੇ ਇਹ ਲਾਈਨਾਂ ਸਰਵਣ ਕੀਤੀਆਂ, ਜਿਸ ਨੇ ਕਾਹਨ ਦਾ ਵੀ ਲੇਖਾ ਪੂਰਾ ਕਰਨਾ, ਮੈਂ ਸੀਸ ਵੀ ਉਸ ਨੂੰ ਝੁਕਾਉਣਾ। ਸੰਤ ਮਣੀ ਸਿੰਘ 1918 ਜੇਲ੍ਹ ਦੇ ਵਿੱਚ ਪਰਮਾਤਮਾ ਨਾਲ ਲੜਦਾ ਸੀ। ਜਦੋਂ ਸੋਹੰ ਦਾ ਜਵਾਬ ਦਿੱਤਾ ਸੀ, ਕਹਿੰਦਾ, ਮੈਨੂੰ ਤਾਂ ਤੇਰੇ ਤੇ ਯਕੀਨ ਨਹੀਂ ਹੈ, ਤੂੰ ਮੈਨੂੰ ਮਿਲਿਆ ਨਹੀਂ ਹੈ। ਮੈਂ ਜੇ 68 ਤੀਰਥਾਂ ਤੇ ਚਲਾ ਜਾਂਦਾ, ਸ਼ਾਇਦ ਮੈਂ ਭਗਵਾਨ ਪਾ ਲੈਂਦਾ, ਜੇ ਮੈਂ ਗ੍ਰੰਥ ਵਾਚ ਲੈਂਦਾ, ਸ਼ਾਇਦ ਮੈਂ ਭਗਵਾਨ ਪਾ ਲੈਂਦਾ। ਤੂੰ ਧੋਖਾ ਕੀਤਾ ਮੇਰੇ ਨਾਲ। ਮਣੀ ਸਿੰਘ ਕਹਿੰਦਾ, ਮੈਂ ਸੀਸ ਨੇ ਵੀ ਉਸੇ ਨੂੰ ਝੁਕਾਉਣਾ। ਮਣੀ ਸਿੰਘ ਕਹੇ ਮੈਂ ਉਸ ਨੂੰ ਸੀਸ ਝੁਕਾਉਣਾ, ਨਿਵ ਨਿਵ ਲਾਗਾ ਪਾਈਆ। ਮੈਂ ਤੱਕਾਂ ਜ਼ਮੀਂ ਅਸਮਾਨਾ, ਬਰਮੰਡਾਂ ਖੰਡਾਂ ਅੱਖ ਉਠਾਈਆ। ਸਾਰੇ ਕਹਿਣ ਅਸੀਂ ਜੁਗ ਬਦਲਣਾ, ਵੇਖਣਾ ਜ਼ਮਾਨਾ, ਜ਼ਮੀਂ ਅਸਮਾਨਾ ਨੈਣ ਉਠਾਈਆ। ਅੱਗੋਂ ਨਾਰਦ ਕਹੇ ਪੰਜ ਲਖਾਰੀਆਂ ਬੱਧਾ ਹੋਵੇ ਗਾਨਾ। ਇਹ ਸਭ ਕੁਝ ਅਸੀਂ ਫਿਲਮ ਵੇਖਣੀ ਹੈ, ਕਹਿੰਦੇ ਨੇ, ਜਿਸ ਨੇ ਆ ਕੇ ਜ਼ਮਾਨਾ ਬਦਲਣਾ ਹੈ। ਇਹ ਸਾਰਾ ਸੀਨ ਅਸੀਂ ਵੇਖਣਾ। ਇਹ ਫੇਰ ਲਾਈਨ ਆਪਾਂ ਸਰਵਣ ਕਰੀਏ। ਸਾਰੇ ਕਹਿਣ ਅਸੀਂ ਜੁਗ ਬਦਲਣਾ, ਵੇਖਣਾ ਜ਼ਮਾਨਾ, ਜ਼ਿਮੀਂ ਆਸਮਾਨ ਨੈਣ ਉਠਾਈਆ। ਅੱਗੋਂ ਨਾਰਦ ਕਹੇ ਪੰਜ ਲਖਾਰੀਆਂ ਬੱਧਾ ਹੋਵੇ ਗਾਨਾ। ਮੋਲੀ ਤੰਦ ਮੁਹੰਮਦ ਵਾਲੀ ਸੱਤ ਰੰਗ ਵਿਖਾਈਆ।
ਕੋਲ ਲਿਖ ਕੇ ਰੱਖਿਆ ਹੋਵੇ ਹਰਜਨ, ਹੋਵੇ ਨਾ ਕਦੇ ਬਗਾਨਾ। ਉਹ ਕਦੇ ਬਗਾਨਾ ਨਹੀਂ ਹੁੰਦਾ। ਪਰਮਾਤਮਾ ਬਗਾਨਾ ਜਦ ਹੁੰਦਾ, ਅਸੀਂ ਬਗਾਨੇ ਹੁੰਦੇ ਹਾਂ। ਅਸੀਂ ਜਦ ਆਪਣੀ ਮੱਤ ਦੇ ਨਾਲ ਤੁਰ ਪੈਂਦੇ ਹਾਂ ਕਿ ਉਹ ਛੋਟਾ ਸੀ, ਉਹ ਵੱਡਾ ਸੀ, ਇਹ ਸਾਡੀ ਅਕਲ ਦੌੜ ਕੇ ਗੱਲ ਕਰਦੀ ਆ। ਬਟ ਪਰਮਾਤਮਾ ਨੇ ਕੀ ਦੱਸਿਆ? ਉਹ ਤੇ ਮੈਂ 52 ਸਾਲ ਤੱਕ ਹੀ ਸੀਮਤ ਸੀ। ਉਸ ਤੋਂ ਬਾਅਦ ਫਿਰ ਮੈਂ ਕਿੱਥੇ? ਸੱਚਖੰਡ ਦੇ ਵਿੱਚ ਕਿੱਥੇ? ਫਿਰ ਮੈਂ ਸ਼ੇਰ ਸਿੰਘ ਸ਼ਹਿਨਸ਼ਾਹ ਵਿੱਚ ਹੋਇਆ ਲੈ, ਪਾ ਗਲਬਕੜੀ ਅੱਗੇ ਵਹਿ, ਆਪਣਾ ਹਾਲ ਰਿਹਾ ਸੁਣਾਈਆ। ਉਹ ਮੈਂ ਵੇਖ ਕੇ ਆਇਆ ਤੇਰੀ ਸ੍ਰਿਸ਼ਟੀ ਮਰਦੀ ਖਹਿ ਖਹਿ। ਕੌਣ ਹਾਲ ਸੁਣਾ ਰਹੇ? ਮਹਾਰਾਜ ਸ਼ੇਰ ਸਿੰਘ ਜਾ ਕੇ ਸ਼ਹਿਨਸ਼ਾਹ ਚ ਲੈ ਹੋ ਗਏ, ਆਪਣਾ ਹਾਲ ਸੁਣਾਇਆ। ਇਹ ਗਾੜੀ ਗੱਲ ਕਰਦੇ ਨਾ ਸੀ, ਉਹ ਸਮਾਂ ਵੇਖਣਾ ਬਦਲ ਦਿੱਤਾ। ਕੋਲ ਲਿਖ ਕੇ ਰੱਖਿਆ ਹੋਵੇ ਹਰਜਨ, ਹੋਵੇ ਕਦੇ ਨਾ ਬਗਾਨਾ, ਸਤਿਗੁਰ ਇੱਕੋ ਰੰਗ ਰੰਗਾਈਆ। ਕੋਲ ਫੋਟੋ ਹੋਵੇ ਨਾਨਕ ਦੇ ਮਰਦਾਨਾ, ਸਿਤਾਰ ਹੱਥ ਵਿੱਚ ਸੁਹਾਈਆ। ਗੋਪਾਲ ਰੂਪ ਹੋਵੇ ਕ੍ਰਿਸ਼ਨਾ ਕਾਨਾ, ਸੋਹਣਾ ਰੰਗ ਰੰਗਾਈਆ। ਰਾਮ ਰਾਮਾ ਨਾਲ ਕਰੇ ਧਿਆਨਾ, ਆਪਣਾ ਨੈਣ ਉਠਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਖਲਾਈਆ। ਸੱਚ ਦਾ ਖੇਲ ਪਰਮਾਤਮਾ ਨੇ ਇਹ ਆਪ ਖੇਲਿਆ ਹਰ ਸੰਗਤ ਜੀ। ਮਣੀ ਸਿੰਘ ਕਹੇ ਲਖਾਰਿਓ, ਮਣੀ ਸਿੰਘ ਕਹੇ ਲਿਖਾਰਿਓ, ਸੁਣਨੀ ਮੇਰੀ ਗੱਲ। ਕਿਹੜੀ ਗੱਲ? ਜਗਤ ਜੁਗਤ ਨਾ ਕੋਈ ਜਨਾਈਆ, ਮੇਰੀ ਇੱਛਾ ਪ੍ਰਭ ਨੇ ਤੁਹਾਨੂੰ ਲਾਇਆ ਫਲ, ਸੋਹਣਾ ਰੰਗ ਰੰਗਾਈਆ। ਵਿਛੜੇ ਘੜੀ ਦਾ ਪਲ, ਲੇਖਾ ਵਲ ਦਾ ਪੂਰ ਕਰਾਈਆ। ਸਭ ਨੇ ਸਵਾ ਸਵਾ ਸੇਰ ਕੋਲ ਰੱਖਣਾ ਜਲ, ਜਿਸ ਵੇਲੇ ਨਿਸ਼ਾਨ ਲਗਾਈਆ। ਨਾਲ ਰੇਤਾ ਰੱਖਣੀ ਮਰੂਥਲ, ਥਲ ਅਸਗਾਹਾਂ ਨਾਲ ਮਿਲਾਈਆ। ਨੀਲਾ ਲਿਖਿਆ ਹੋਵੇ ਕਲਯੁਗ, ਕਲਯੁਗ ਕਲ, ਸੋਹਣਾ ਰੰਗ ਰੰਗਾਈਆ। ਗੁਰਮੁਖ ਸਿੰਘ ਵਜਾਉਂਦਾ ਹੋਵੇ ਟੱਲ, ਸੋਹਣਾ ਤਾਲ ਬਣਾਈਆ। ਚੇਲਾ ਸਿੰਘ ਲੂਣ ਦਾ ਲੈ ਕੇ ਡੱਲ, ਦੋਹਾਂ ਹੱਥਾਂ ਉੱਤੇ ਟਿਕਾਈਆ। ਪ੍ਰੀਤਮ ਸਿੰਘ ਖੁਸ਼ੀ ਦੇ ਲੈ ਕੇ ਫਲ, ਚਰਨ ਕਵਲ ਕਵਲ ਸੁਹਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਰਖਾਈਆ। ਮਣੀ ਸਿੰਘ ਕਹੇ ਲਿਖਾਰਿਓ, ਮੇਰਾ ਇੱਕ ਪਰਵਾਨਾ ਸੱਚ ਨਾਲ ਜਨਾਈਆ। ਪੰਜ ਪੰਜ ਕਲਮਾਂ ਨਾਲ ਰੱਖਣੀਆਂ ਕਾਨਾਂ, ਆਪਣੀ ਘੜਤ ਘੜਾਈਆ। ਇਹ ਮੇਰਾ ਪਿਛਲਾ ਨਿਸ਼ਾਨਾ, ਜੋ ਅੱਗੇ ਦੇ ਗਵਾਹੀਆ। ਪਹਿਲਾ ਲੇਖ ਲਿਖਣ ਨਾਲ ਸਹਾਣਾ, ਸੋਹਣੀ ਵੰਡ ਵੰਡਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਕਰਨੀ ਕਾਰ ਕਮਾਈਆ। ਮਣੀ ਸਿੰਘ ਕਹੇ ਮੈਂ ਆਖਾਂ ਨਾਲ ਪਿਆਰ, ਪ੍ਰੇਮੀਓ ਪ੍ਰੇਮ ਨਾਲ ਜਨਾਈਆ। ਲਿਖਾਰੀਆਂ ਕੋਲ ਇੱਕ ਰੰਬੀ ਹੋਵੇ ਆਰ, ਰਵਿਦਾਸ ਦੀ ਧਾਰ ਨਾਲ ਮਿਲਾਈਆ। ਪਾਲ ਸਿੰਘ ਕੋਲ ਸਾਡੇ ਤਿੰਨ ਹੋਣਗੇ ਹਾਰ, ਵਾਲਮੀਕ ਦਾ ਲੇਖਾ ਨਾਲ ਮਿਲਾਈਆ। ਦਰਸ਼ਨ ਸਿੰਘ ਪੁੱਠੀ ਕਰ ਤਲਵਾਰ, ਜਿੰਮੀ ਅਸਮਾਨ ਪਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਕਰਨੀ ਕਾਰ ਕਮਾਈਆ। ਮਣੀ ਸਿੰਘ ਕਹੇ ਮੈਂ ਖੁਸ਼ੀਆਂ ਨਾਲ ਆਖਾਂ ਹੱਸ, ਸੋਹਣਾ ਟੋਲਾ ਗਾਈਆ। ਜਨ ਭਗਤੋ ਕਿਸੇ ਦਾ ਚੱਲੇ ਨਹੀਂ ਕੋਈ ਵਸ, ਵਾਸਤਾ ਜਗਤ ਨਾ ਕੋਈ ਰਖਾਈਆ। ਦਿੱਲੀ ਦਰਬਾਰ ਦੀ ਨੀਂਹ ਰੱਖਣੀ 10:30, ਵਕਤ ਅਵਰ ਨਾ ਕੋਈ ਜਨਾਈਆ। ਸਭ ਨੇ ਅੰਦਰ ਲੈਣਾ ਰਸ, ਪ੍ਰੇਮ ਪਿਆਰ ਵਿੱਚ ਸਮਾਈਆ। ਬਿਨ ਰਸਨਾ ਲੈਣਾ ਚੱਖ, ਸਿਫਤੀ ਟੋਲੇ ਇੱਕ ਦਰੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ, ਸੱਚ ਕਰਨੀ ਕਾਰ ਕਮਾਈਆ।
ਸੋ ਹਰ ਸੰਗਤ ਜੀਓ, ਦਾਸ ਇੱਥੇ ਹੀ ਆਪ ਜੀ ਤੋਂ
ਮਾਫੀ ਚਾਹਵੇਗਾ। ਇਹ ਜੋ ਲੇਖ ਆਪ ਜੀ ਨੇ ਸਰਵਣ ਕੀਤਾ ਕਿ ਕਿਸ ਤਰ੍ਹਾਂ ਸੰਤ ਮਨੀ ਸਿੰਘ ਨੇ ਇਹ 'ਚ ਵੀ ਗੱਲ ਦੱਸੀ। ਸੋ ਪ੍ਰਮਾਤਮਾ ਜੋ ਇੱਕ ਹੈ, ਆਦਿ ਜੁਗਾਦ ਵੀ ਰਹਿਣ ਵਾਲਾ, ਉਹ ਹਮੇਸ਼ਾ ਇੱਕ ਹੀ ਨਿਰਗੁਣ ਨਿਰੰਕਾਰ ਹੈ। ਉਹ ਪਰਮਾਤਮਾ ਕਦੇ ਦੋ ਸੱਜਣੋ ਨਹੀਂ। ਇਸੇ ਤਰ੍ਹਾਂ ਮਾਘ ਦਾ ਵੀ ਗੱਲ ਕੀਤੀ ਹੈ ਕਿ ਜਨ ਭਗਤੋ ਪ੍ਰਭੂ ਦੇ ਚਰਨ ਨੂੰ ਕਰੋ ਨਿਮਸ਼ਕਾਰ। ਸੋ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ, ਬੱਚਾ ਅਣਜਾਣ ਸਮਝ ਕੇ ਸਾਰੀ ਹਰ ਸੰਗਤ ਔਰ ਹਜ਼ੂਰ ਸ਼ਹਿਨਸ਼ਾਹ ਜੀ ਵੀ ਮਾਫ ਕਰ ਦੇਣ। ਜੈਕਾਰਾ ਹਰ ਸੰਗਤ ਜੀਓ, ਹਰਬਾਣੀ ਦੇ ਮੁਤਾਬਕ ਜੋ ਸਾਨੂੰ ਦੱਸਿਆ ਕਿ ਸੰਸਾਰ ਤੋਂ ਅੱਡ ਹੋ ਕੇ, ਸੰਸਾਰ ਤੋਂ ਟੁੱਟ ਕੇ, ਹੱਥ ਜੋੜ ਕੇ, ਨੀਵੇਂ ਹੋ ਕੇ, ਉਹਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਹੀ ਆਪਾਂ ਇਹ ਜੈਕਾਰੇ ਜਿਹੜੇ ਆ ਲਾਉਣੇ ਆ। ਜੈਕਾਰਿਆਂ ਦਾ ਸਾਥ ਦਿਓ ਹਰ ਸੰਗਤ ਜੀਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵੀਰ ਅਸ਼ੋਕ ਕੁਮਾਰ ਜੀ, ਉਹਨਾਂ ਤੋਂ ਬਾਅਦ ਵੀਰ ਦਰਸ਼ਨ ਸਿੰਘ ਤਿਆਰ ਰਹਿਣ।